ਓ ਪਾਪੀਆਂ ਦੇ ਲਏ ਨਾ ਡ੍ਰੀਮ ਬੱਲੀਏ। ਨਾਲ ਨਾਲ ਗਾਓਗੇ ਫੇਰ ਸਵਾਦ ਆਉਣਾ। ਪਾਪੀਆਂ ਦੇ ਲਏ ਨਾ, ਉਹ ਖਾਂਦੇ ਉੱਠ ਤੜਕੇ ਨੇ, ਉਹ ਤੂੰ ਕੱਲਾ ਕਹਿਰਾ ਬੰਦਾ ਫਿਰੇ ਭਾਲਦੀ ਮੇਰੇ ਨਾਲ ਗੁੰਡਿਆਂ ਦੀ। ਤੈਨੂੰ ਕਿੱਥੋਂ ਹੈਪੀ ਦੱਸ ਜੱਟ ਰੱਖ ਲੂ, ਮੈਂ ਤਾਂ ਆਪ ਕੱਦਾ ਘਰੋਂ ਬਾਹਰ ਹੋ ਗਿਆ। ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਬੈਲੀ ਦੇ, ਕੱਲ ਨੂੰ ਕਹੇਗੀ ਮੈਨੂੰ ਪਿਆਰ ਹੋ ਗਿਆ। ਲਓ ਜੀ ਆਜੋ। ਹੋ ਪਾਪੀਆਂ ਦੇ ਲਏ ਨਾ ਡ੍ਰੀਮ ਬੱਲੀਏ, ਖਾਂਦੇ ਉੱਠ ਤੜਕੇ ਨੇ ਫੀਮ ਬੱਲੀਏ, ਤੂੰ ਕੱਲਾ ਕਹਿਰਾ ਬੰਦਾ ਫਿਰੇ ਭਾਲਦੀ ਮੇਰੇ ਨਾਲ ਗੁੰਡਿਆਂ ਦੀ ਟੀਮ ਬੱਲੀਏ। ਆਇਆ ਆਓ ਤੈਨੂੰ ਕਿੱਥੋਂ ਹੈਪੀ ਦੱਸ ਜੱਟ ਰੱਖ ਲੂ, ਮੈਂ ਤਾਂ ਆਪ ਕੱਦਾ ਘਰੋਂ ਬਾਹਰ ਹੋ ਗਿਆ। ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਬੈਲੀ ਦੇ, ਕੱਲ ਨੂੰ ਕਹੇਗੀ ਮੈਨੂੰ ਪਿਆਰ ਹੋ ਗਿਆ। ਯਾਰੀ ਲਾ ਕੇ ਜੱਟ ਦਾ ਨਹੀਂ ਪਤਾ ਲੱਗਣਾ, ਕਦੋਂ ਆਇਆ ਕਦੋਂ ਮੈਂ ਫਰਾਰ ਹੋ ਗਿਆ। ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਬੈਲੀ ਦੇ, ਕੱਲ ਨੂੰ ਕਹੇਗੀ ਮੈਨੂੰ ਪਿਆਰ ਹੋ ਗਿਆ। ਆਓ ਨਾਰਾਂ ਨਾਲ ਬਣਦੀ ਨੀ ਯਾਰ ਨਾਲ ਐ, ਬੈਲੀਆਂ ਨੇ ਸ਼ੌਂਕ ਬੈਲੀਆਂ ਦੇ ਪਾਲੇ ਐ। ਚਿੱਟੀ ਇਹ ਨੀ ਸਾਡੇ ਨਾਲ ਯਾਰੀ ਨਾ ਲਾਈਂ, ਰੰਗ ਵੀ ਆ ਪੱਕੇ ਸਾਡੇ ਕੰਮ ਕਾਲੇ ਐ। ਓ ਸਾਡਾ ਕੀ ਐ ਪਤਾ ਕਦੋਂ ਜੇਲ੍ਹ ਹੋ ਜਵੇ, ਵੀਕਐਂਡ ਉੱਤੇ ਬੰਦਾ ਮਾਰ ਹੋ ਗਿਆ। ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਬੈਲੀ ਦੇ, ਕੱਲ ਨੂੰ ਕਹੇਗੀ ਮੈਨੂੰ ਪਿਆਰ ਹੋ ਗਿਆ। ਯਾਰੀ ਲਾ ਕੇ ਜੱਟ ਦਾ ਨਹੀਂ ਪਤਾ ਲੱਗਣਾ, ਕਦੋਂ ਆਇਆ ਕਦੋਂ ਮੈਂ ਫਰਾਰ ਹੋ ਗਿਆ। ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਬੈਲੀ ਦੇ, ਕੱਲ ਨੂੰ ਕਹੇਗੀ ਮੈਨੂੰ ਪਿਆਰ ਹੋ ਗਿਆ। ਇੱਕ ਗਾਣਾ ਵੀਰੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੇਰੇ ਕੋਲ ਮੈਂ ਪਹਿਲਾਂ ਵੀ ਦੱਸਿਆ ਸੀ ਅੱਗੇ ਲੁਧਿਆਣੇ ਪ੍ਰੋਗਰਾਮ ਤੇ ਪਹੁੰਚਣਾ। ਐਂਡ ਤੇ ਗਾਣਾ ਸੁਣਾਉਂਗਾ ਜਿਹੜਾ ਸ਼ੁਰੂ ਤੋਂ ਜੈਜ਼ੀ ਭਾਜੀ ਨੇ ਫੋਲੋ ਕੀਤਾ। ਬਹੁਤ ਲੋਕ ਆਏ ਨੇ ਲਾਈਫ 'ਚ, ਭਾਜੀ ਨੇ ਕਦੇ ਕੇਅਰ ਨਹੀਂ ਕੀਤੀ। ਉਹ ਮਾੜਾ ਮੂੜਾ ਇੱਥੇ ਬੋਲਦੇ ਰਹਿੰਦੇ ਆ, ਕੋਈ ਚੱਕਰ ਨਹੀਂ। ਭਾਜੀ ਤੋਂ ਹੀ ਸਿੱਖਿਆ ਸੀ ਵੀ ਇਗਨੋਰ ਕਰਨਾ ਹੈ। ਇਹ ਸ਼ੁਰੂ ਤੋਂ ਕਿਹਾ ਭਾਜੀ ਨੇ, ਕਹਿੰਦਾ ਸਾਨੂੰ ਲੋੜ ਨਹੀਂ ਮਿੱਤਰੋ, ਕਹਿੰਦਾ ਦੁਨੀਆਦਾਰੀ ਪੈਸੇ ਮਾਰੀ ਕਰਦੀ ਰਹਿੰਦੀ ਫਾਈਟ ਆ, ਇੱਕੀ ਟੱਪਿਆਂ ਸਭ ਪਤਾ ਕੀ ਰੌਂਗ ਆ ਕੀ ਰਾਈਟ ਆ। ਹੋ ਸਟਰਗਲ ਕੀਤਾ ਏ ਹਵਾ ਨਹੀਂ ਕੀਤੀ, ਕੋਕ ਨਹੀਂ ਕੀਤਾ ਦਾਰੂ ਪੀਤੀ। ਸੁਪਨੇ ਆ ਵੱਡੇ ਜੀ ਨਾ ਪਿੱਛੇ ਕਰ ਛੱਡੇ, ਕਿਸੇ ਹੋਰ ਨੂੰ ਹਰਾਉਣ ਵਾਲੀ ਲਾਈ ਦੌੜ ਨਹੀਂ। ਹਰਾ ਤਾਂ ਸਕਦੇ ਆ ਸਾਨੂੰ ਲੋੜ ਨਹੀਂ, ਆਓ ਸਭ ਕੁਝ ਕਰ ਤਾਂ ਸਕਦੇ ਆ ਸਾਨੂੰ ਲੋੜ ਨਹੀਂ, ਓ ਸਭ ਕੁਝ ਕਰ ਤਾਂ ਸਕਦੇ ਆ ਸਾਨੂੰ ਲੋੜ ਨਹੀਂ। ਹਾਏ ਕਿਆ ਬਾਤ ਹੈ! ਇੱਕ ਵਾਰੀ ਖਿੱਚ ਕੇ ਬਾਈ ਉਹ ਰੌਲਾ ਪਾ ਕੇ ਦਿਖਾ ਦਿਓ ਮਾੜਾ ਜਿਹਾ, ਪਤਾ ਲੱਗਿਆ ਆਏ ਹੋਏ ਆ। ਕਿਆ ਬਾਤ ਹੈ! ਹੋ ਮੂੰਹ ਤੇ ਯਾਰਾਂ ਪਿੱਠ ਤੇ ਖਾਰਾਂ, ਦੁਨੀਆਦਾਰੀ ਝੂਠੀ ਐ। ਕੋਠੇ ਚੜ੍ਹ ਕੇ ਲੁੱਟ ਨਹੀਂ ਹੋਣੀ, ਚੜ੍ਹ ਗਈ ਗੁੱਡੀ ਉੱਚੀ ਐ। ਓਏ ਮੂੰਹ ਤੇ ਯਾਰਾਂ ਪਿੱਠ ਤੇ ਖਾਰਾਂ, ਦੁਨੀਆਦਾਰੀ ਝੂਠੀ ਐ। ਕੋਠੇ ਚੜ੍ਹ ਕੇ ਲੁੱਟ ਨਹੀਂ ਹੋਣੀ, ਚੜ੍ਹ ਗਈ ਗੁੱਡੀ ਉੱਚੀ ਐ। ਜਦ ਵੀ ਆਪਣੇ ਲਾਉਣ ਸਕੀਮਾਂ, ਉਦੋਂ ਨੇ ਫਿਰ ਟੁੱਟਦੀਆਂ ਟੀਮਾਂ। ਜਦ ਵੀ ਆਪਣੇ ਲਾਉਣ ਸਕੀਮਾਂ, ਉਦੋਂ ਨੇ ਫਿਰ ਟੁੱਟਦੀਆਂ। ਉੱਤੇ ਆਇਆ ਨੇਮ ਜੱਟ ਅੱਜ ਵੀ ਆ ਸੇਮ, ਸਿਰ ਚੜ੍ਹਿਆ ਨੀ ਫੇਮ, ਕਦੇ ਕੀਤੀ ਚੌੜ ਨਹੀਂ। ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ। ਸਭ ਕੁਝ ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ। ਇਹ ਸਭ ਕੁਝ ਕਰ ਤਾਂ ਸਕਦੇ ਆ, ਸਾਨੂੰ ਲੋੜ ਨਹੀਂ।
ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ ਮੇਰਾ।